ਸਿੱਖ ਜਿਹੜੇ ਹੈਗੇ ਆ ਵੀ ਕਈ ਕਹਿੰਦੇ ਜੀ ਕੁੜੀ ਮਾਰ ਵਾਲੇ ਨਾਲ ਨਹੀਂ ਵਰਤਦੇ ਜਾਂ ਇਦਾਂ ਕੁੜੀ ਮਾਰ ਵਾਲਾ ਜਿਹੜਾ ਮਸਲਾ, ਉਹ ਇਹ ਆ ਵੀ ਜੇ ਭਰੂਣ ਹੱਤਿਆ ਕਰੇ ਹਨਾ, ਜਾਂ ਮੰਨ ਲਓ ਜਿਹੜੀ ਜਿਹੜੇ ਕੁੜੀਆਂ ਨੂੰ ਪਸੰਦ ਨਹੀਂ ਕਰਦੇ ਹੈਗੇ, ਮੰਨ ਲਓ ਉਹਦੇ ਵਾਸਤੇ ਜਿਹੜਾ ਕੁੜੀ ਮਾਰ ਉਹ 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 ਉਹਦੇ ਵਾਸਤੇ ਸਿੱਖ ਨਹੀਂ ਕੁੜੀ ਮਾਰਦੇ ਕਰਦੇ, ਠੀਕ ਆ। ਫਿਰ ਅੱਗੇ ਗੱਲ ਹੈਗੀ ਆ ਔਰਤ ਤੇ ਵਾਰ ਕਰਨ ਦੀ, ਵੀ ਔਰਤ ਤੇ ਜਿਹੜਾ ਹੈਗਾ ਆ ਵਾਰ ਸਿੱਖ ਨਹੀਂ ਕਰਦਾ। ਇਹ ਜਵਾਬ ਮੈਨੂੰ ਸਿੱਖ ਹੀ ਦੇ ਦੇਣ ਵੀ ਸਿੱਖ ਸਿੱਖਾਂ ਦੇ ਵਿੱਚ ਔਰਤ ਤੇ ਮਰਦ ਬਰਾਬਰ ਹੈ ਕਿ ਨਹੀਂ ਹੈ, ਠੀਕ ਹੈ। ਸਿੱਖ ਸਿੱਖਾਂ ਦੇ ਵਿੱਚ ਔਰਤ ਤੇ ਮਰਦ ਬਰਾਬਰ ਹੈ? ਜੇ ਤਾਂ ਹੈ ਫੇਰ ਤਾਂ ਔਰਤ ਨੂੰ ਵੀ ਬਰਾਬਰ ਦਾ ਹੀ ਟ੍ਰੀਟਮੈਂਟ ਦਿੱਤਾ ਜਾ ਸਕਦਾ, ਤੇ ਜੇ ਤੁਸੀਂ ਕਹਿੰਦੇ ਆ ਵੀ ਨਹੀਂ ਵੀ ਔਰਤ ਜਿਹੜੀ ਹੈਗੀ ਆ ਮਰਦ ਬਰਾਬਰ ਨਹੀਂ ਹੈਗੇ, ਤੇ ਫੇਰ ਜਿਹੜਾ ਹੈਗਾ ਆ ਫੇਰ ਇਹਦੇ ਤੇ ਸੋਚਿਆ ਜਾ ਸਕਦਾ ਹਨਾ। ਉਹ ਹਲੇ ਪੰਥ ਨੇ ਫੈਸਲਾ ਕਰਨਾ, ਅੱਧੇ ਕੁ ਕਹਿੰਦੇ ਬਰਾਬਰ ਹੈਗੀ ਆ, ਅੱਧੇ ਕੁ ਕਹਿੰਦੇ ਨਹੀਂ ਹੈਗੀ। ਫੇਰ ਜਿਹੜਾ ਨਿਹੰਗ ਹਰਜੀਤ ਸਿੰਘ ਜਿਹੜੇ ਰਸੂਲਪੁਰ ਵਾਲੇ ਆ, ਉਹਨਾਂ ਨੇ ਇੱਕ ਪੱਤਰਕਾਰ ਦੇ ਨਾਲ ਆਹ ਜਿਹੜੀ ਹਨਾ ਕੀਤੀ ਆ ਕੋਈ Interview ਕੀਤੀ ਆ, ਉਹਦੇ ਵਿੱਚ ਉਹਨੇ ਚਲੋ ਬਹੁਤ ਜ਼ਿਆਦਾ ਉਹਦੀ ਕਲਾਸ ਲਾਈ ਪੱਤਰਕਾਰ ਦੀ, ਤੇ ਉਹਨੂੰ ਮੂਹਰਿਓਂ ਕੋਈ ਆਈ ਨਹੀਂ ਗੱਲ। ਕਹਿੰਦਾ ਠੇਕੇ ਮੂਹਰਿਓਂ ਦੀ ਤੇਰੀ ਭੈਣ ਵੀ ਲੰਘਦੀ ਹੈ, ਤੇਰੀ ਮਾਂ ਵੀ ਲੰਘਦੀ ਹੈ, ਤੇਰੇ ਰਿਸ਼ਤੇਦਾਰ ਵੀ ਲੰਘਦੇ ਆ, ਤੇ ਤੁਸੀਂ ਸ਼ਰਾਬ ਪੀਣ ਲੱਗ ਜਾਂਦੇ ਆ। ਫਿਰ ਉਹਨੇ ਗੱਲ ਹੋਟਲਾਂ ਦੀ ਕੀਤੀ ਵੀ ਹੋਟਲ ਆ ਜਿੱਥੇ ਗਲਤ ਕੰਮ ਹੁੰਦੇ ਆ, ਵੀ ਉਹਦੇ ਸਾਹਮਣੇ ਉਹਨਾਂ ਦੇ ਵੀ ਤੁਸੀਂ ਲੰਘਦੇ ਆ, ਫਿਰ ਤੁਸੀਂ ਅੰਦਰ ਕਿਉਂ ਨਹੀਂ ਚਲੇ ਜਾਂਦੇ। ਇਸ ਗੱਲ ਦਾ ਜਵਾਬ ਮੈਂ ਇਹ ਦਊਂਗਾ ਧਰਮ ਅਨੁਸਾਰ, ਠੀਕ ਹੈ, ਮਤਲਬ ਜੋ ਵਿਕਾਰਾਂ ਦੀ ਗੱਲ ਆ। ਸ਼ਰਾਬ ਦਾ ਠੇਕਾ ਹੋਵੇ ਜਾਂ ਹੋਟਲ ਹੋਵੇ ਜਿੱਥੇ ਅੰਦਰ ਸਾਰਾ ਕੁਝ ਹੀ ਚੱਲਦਾ ਹੋਵੇ, ਠੀਕ ਹੈ, ਸ਼ਰਾਬ ਵਿਕਾਰ ਨਹੀਂ ਹੈ। ਵੀ ਜੇ ਹੁਣ ਸ਼ਰਾਬ ਦੀਆਂ ਬੋਤਲਾਂ ਪਈਆਂ ਆ ਤੇ ਉਹਦੇ ਵੱਲ ਦੇਖ ਕੇ ਹਰੇਕ ਬੰਦੇ ਦੇ ਦੂਜਾ ਨਹੀਂ ਮੰਨ ਲਓ ਉਹਨੂੰ ਉਹਨੂੰ ਉਹ ਨਹੀਂ ਕਰਦੀ ਹੈਗੀ, ਇਫੈਕਟ ਨਹੀਂ ਕਰਦੀ ਹੈਗੀ, ਕਿਉਂਕਿ ਜਿਹੜਾ ਉਹਦਾ ਆਦੀ ਹੋਊਗਾ, ਪੀਂਦਾ ਹੋਊਗਾ, ਉਹਨੂੰ ਹੀ ਕਰੂਗੀ। ਇੱਦੇ ਹੋਟਲ ਆ, ਠੀਕ ਆ, ਜਿਹੜੇ ਹੋਟਲਾਂ ਦੇ ਵਿੱਚ ਗਲਤ ਧੰਦੇ ਹੁੰਦੇ ਆ, ਜਿਹੜੇ ਬੰਦੇ ਉਸ ਚੀਜ਼ ਦੇ ਸ਼ੌਕੀਨ ਹੋਣਗੇ, ਆਦੀ ਹੋਣਗੇ ਹਨਾ, ਪੈਸੇ ਦੇ ਕੇ ਉਹ ਚੀਜ਼ਾਂ ਵਰਤਣ ਦੇ, ਉਹ ਹੋਟਲਾਂ ਦੇ ਵਿੱਚ ਜਾਣਗੇ। ਤੇ ਜਿਹੜਾ ਸੋਸ਼ਲ ਮੀਡੀਆ ਦਾ ਆਪਾਂ ਰੌਲਾ ਪਾ ਰਹੇ ਆ, ਠੀਕ ਆ, ਇਹ ਤਾਂ ਮੂਰਖ ਤੋਂ ਮੂਰਖ ਬੰਦੇ ਨੂੰ ਵੀ ਪਤਾ ਆ, ਚਾਹੇ ਕੋਈ ਬੱਚਾ ਹੋਵੇ, ਚਾਹੇ ਕੋਈ ਵੱਡਾ, ਚਾਹੇ ਕੋਈ ਹੋਵੇ ਬਜ਼ੁਰਗ, ਜਦੋਂ ਔਰਤ ਅੰਗ ਪ੍ਰਦਰਸ਼ਨੀ ਕਰਦੀ ਆ ਤਾਂ ਜਿਹੜਾ ਮੰਨ ਲਓ ਵੀ ਉਹ ਆਕਰਸ਼ਿਤ ਕਰਦੀ ਆ ਬੰਦਿਆਂ ਨੂੰ, ਉਦੋਂ ਕਾਮ ਪੈਦਾ ਹੁੰਦਾ, ਠੀਕ ਹੈ। ਤੇ ਇਸ ਕਰਕੇ ਔਰਤ ਨੂੰ ਹੁਣ ਮੈਂ ਤਾਂ ਇੰਨੀ ਗੱਲ ਹੀ ਕਹਿ ਸਕਦਾ ਆ ਵੀ ਜੇ ਹੁਣ ਆਪਾਂ ਜਾਨਵਰਾਂ ਵਾਂਗੂ ਵਿਚਰਨਾ ਆ, ਕਿਉਂਕਿ ਜਾਨਵਰ ਜਾਨਵਰ ਇਦਾਂ ਹੀ ਕਰਦੇ ਹੁੰਦੇ ਆ ਵੀ ਜਿਹੜੀ ਜਾਨਵਰਾਂ ਦੇ ਵਿੱਚ ਫੀਮੇਲਸ ਹੁੰਦੀਆਂ ਆ, ਮੰਨ ਲਓ ਵੀ ਉਹਨਾਂ ਦਾ ਕੰਮ ਹੁੰਦਾ ਮੰਨ ਲਓ ਵੀ ਹਨਾ ਆਕਰਸ਼ਿਤ ਕਰਨਾ, ਮੰਨ ਲਓ ਅਵਾਰਾਪਨ ਵਾਂਗੂ ਤੁਰੇ ਫਿਰਨਾ, ਹਨਾ। ਤੇ ਜੇ ਆਪਾਂ ਇਨਸਾਨ ਆ, ਆਪਣੇ ਕੋਲ ਦਿਮਾਗ ਦਿੱਤਾ ਪਰਮੇਸ਼ਰ ਨੇ, ਤੇ ਆਪਣਾ ਫਰਜ਼ ਬਣਦਾ ਆ ਵੀ ਜਿਹੜੀ ਆਪਾਂ ਪ੍ਰਦਰਸ਼ਨੀ ਕਰਨੀ ਆ ਉਹ ਔਰਤ ਜਿਹੜੀ ਹੈਗੀ ਆ ਆਪਣੇ ਮਰਦ ਲਈ ਕਰੇ, ਹਰੇਕ ਦੇ ਲਈ ਨਾ ਕਰਦੀ ਫਿਰੇ, ਹਨਾ। ਤੇ ਔਰਤਾਂ ਕੋ ਬਦਨਾਮ ਬੰਦੇ ਹੋ ਜਾਂਦੇ ਆ, ਔਰਤਾਂ ਕੋ ਜਿਹੜਾ ਹੈਗਾ ਆ ਉਹ ਇਦਾਂ ਦੇ ਹਥਿਆਰ ਹੁੰਦੇ ਆ ਵੀ ਜੇ ਹੁਣ ਔਰਤ ਕਿਸੇ ਵੱਲ ਗਲਤ ਇਸ਼ਾਰਾ ਕਰਦੀ ਜਾਂ ਕੁਝ ਵੀ ਉਹਦੇ ਵੱਲ ਦੇਖਦੀ ਆ, ਠੀਕ ਆ, ਉਹਨਾਂ ਦੇ ਤਰੀਕੇ ਇਹ ਹੁੰਦੇ ਆ ਤੇ ਉਹ ਬੰਦੇ ਨੂੰ ਜਿਹੜਾ ਹੈਗਾ ਆਪਣੇ ਕਿਰਦਾਰ ਤੋਂ ਸੱਟ ਲੈਂਦੀਆਂ। ਪਹਿਲੇ ਸਮੇਂ ਤੋਂ ਵੀ ਇਦਾਂ ਚੱਲਦਾ ਹੀ ਆਇਆ, ਮਤਲਬ ਗੁਰੂ ਸਾਹਿਬ ਦੇ ਟਾਈਮਾਂ 'ਚ ਵੀ, ਰਾਜੇ ਮਹਾਰਾਜਿਆਂ ਦੇ ਟਾਈਮ ਵੀ ਮਤਲਬ ਔਰਤਾਂ ਨੂੰ ਵੀ ਯੂਜ਼ ਕੀਤਾ ਜਾਂਦਾ ਹੁੰਦਾ ਸੀ। ਅੱਜ ਵੀ ਦਾਸ ਇੱਥੇ ਅਮਰੀਕਾ ਦੇ ਵਿੱਚ ਰਹਿੰਦਾ ਆ ਤੇ ਜਿਹੜੇ ਰੈਸਟੋਰੈਂਟ ਵਗੈਰਾ ਹੋ ਗਏ, ਲੀਕਰ ਸਟੋਰ ਆ ਜਾਂ ਹੋਰ ਜਿੰਨੇ ਵੀ ਸਟੋਰ ਆ, ਹਨਾ, ਆਪਣੇ ਗੈਸ ਸਟੇਸ਼ਨ ਆ ਇੱਥੇ ਅਮਰੀਕਾ ਦੇ ਵਿੱਚ, ਉੱਥੇ ਜ਼ਿਆਦਾਤਰ ਉਹਦੇ ਤੇ ਜਿਹੜਾ ਪੇਮੈਂਟ ਕਾਊਂਟਰ ਹੁੰਦਾ ਆ, ਜਿੱਥੇ ਪੇਮੈਂਟ ਲੈਣੀ ਹੁੰਦੀ ਆ, ਰਜਿਸਟਰ ਹੁੰਦਾ ਆ, ਉੱਥੇ ਕੁੜੀਆਂ ਨੂੰ ਲਾਇਆ ਜਾਂਦਾ ਆ। ਪਤਾ ਕਾਹਤੋਂ ਲਾਇਆ ਜਾਂਦਾ? ਕਿਉਂਕਿ ਇਨਸਾਨ ਬੰਦਿਆਂ ਦਾ ਸੁਭਾਅ ਆ ਵੀ ਉਹਨਾਂ ਨੇ ਔਰਤ ਵੱਲ ਦੇਖ ਕੇ ਆਕਰਸ਼ਿਤ ਹੋਣਾ ਹੁੰਦਾ। ਉੱਥੇ ਮੇਕਅਪ ਮੂਕਅਪ ਕਰਕੇ ਐਨ ਚੰਗੀ ਤਰ੍ਹਾਂ ਕੱਪੜੇ ਜੇ ਉਦਾਂ ਦੇ ਪਵਾ ਕੇ ਕੁੜੀ ਖੜੀ ਕੀਤੀ ਹੁੰਦੀ ਆ ਤੇ ਉਹ ਫਿਰ ਲੋਕਾਂ ਨੇ ਦੱਸਣਾ ਹੁੰਦਾ ਵੀ ਉੱਥੇ ਉਹ ਕੁੜੀ ਲੱਗੀ ਆ, ਉੱਥੇ ਰਜਿਸਟਰ ਤੇ ਸੋਹਣੀ ਕੁੜੀ ਆ। ਫਿਰ ਉਹਨਾਂ ਨੇ ਗੇੜਾ ਮਾਰਨ ਦੇ ਬਹਾਨੇ ਉੱਥੇ ਜਾ ਜਾਂਦੇ ਹੁੰਦੇ ਆ ਨਾ, ਸਾਰੇ ਹੀ ਆ, ਮਤਲਬ ਆਪਾਂ ਕੱਲ ਸਿੱਖਾਂ ਦੀ ਗੱਲ ਨਹੀਂ, ਹਰੇਕ ਹੀ ਬੰਦਾ ਜਿਹੜਾ ਹੈਗਾ ਉਹ ਜਿਹੜੇ ਮਤਲਬ ਔਰਤਾਂ ਤੋਂ ਚਸਕਾ ਪਿਆ ਜਿਹਨਾਂ ਨੂੰ, ਉਹ ਜਾਂਦੇ ਆ ਉੱਥੇ। ਉਹ ਭਾਵੇਂ ਕੋਈ ਪੰਜਾਂ ਡਾਲਰਾਂ ਦੀ ਚੀਜ਼ ਲੈਣ, ਭਾਵੇਂ ਦਸਾਂ ਦੀ ਲੈਣ, ਭਾਵੇਂ ਵੀਹਾਂ ਦੀ ਲੈਣ, ਮੰਨ ਲਓ ਉਹ ਇੱਕ ਕੁੜੀ ਦਾ ਕਰਕੇ ਰਜਿਸਟਰ ਤੇ ਖੜੀ ਹੋਣ ਦਾ ਕਰਕੇ ਉਹ ਜਿਹੜਾ ਜਿਹੜਾ ਸਟੋਰ ਆ ਮਾਲਕ ਦਾ, ਉਹਦਾ ਸਟੋਰ ਚੱਲੀ ਜਾਂਦਾ। ਤੇ ਉਹ ਕੱਢਣ ਪਾਉਣ ਨੂੰ ਉੱਥੇ ਕੁਝ ਵੀ ਨਹੀਂ ਹੁੰਦਾ, ਕਿਉਂਕਿ ਜਿਹੜੀ ਅਗਲੀ ਜਿਹਦੇ ਨਾਲ ਵਿਆਹੀ ਆ ਜਾਂ ਉਹਦਾ ਕੋਈ ਬॉयਫ੍ਰੈਂਡ ਹੋਊਗਾ, ਬਸ ਉਹ ਉਹਨੇ ਉਹਨਾਂ ਹੀ ਰਹਿਣਾ ਹੁੰਦਾ ਆ, ਲੱਭਣਾ ਉਹਨਾਂ ਨੂੰ ਕੁਝ ਨਹੀਂ ਹੈਗਾ। ਬਸ ਇੱਕ ਗੱਲਾਂ ਮਾਰਨ ਦੇ ਬਹਾਨੇ, ਹੈਲੋ ਹਾਈ ਕਰਨ ਦੇ ਬਹਾਨੇ, ਹੋਰ ਤੁਸੀਂ ਜੋ ਵੀ ਠੀਕ ਠਾਕ, ਬਸ ਇਦਾਂ ਕਰਨ ਦੇ ਬਹਾਨੇ ਦਸ ਵੀਹ ਡਾਲਰ ਖਰਚੇ ਆਉਣੇ ਆ, ਠੀਕ ਹੈ। ਹੁਣ ਇਸ ਕਰਕੇ ਜਿਹੜੀ ਉਹ ਗੱਲ ਕਹਿੰਦਾ ਸੀ ਨਾ ਵੀ ਹੋਟਲਾਂ ਦੇ ਬਾਹਰ ਤੁਸੀਂ ਠੇਕਿਆਂ ਦੇ ਬਾਹਰ ਭਾਈ, ਉਹ ਵਕਾਰ ਨਹੀਂ ਹੈ, ਇਹ ਕਾਮ ਦੀ ਪ੍ਰਦਰਸ਼ਨੀ ਆ ਜਿਹੜੀਆਂ ਔਰਤਾਂ ਸੋਸ਼ਲ ਮੀਡੀਆ ਤੇ ਕਰਦੀਆਂ ਫਿਰਦੀਆਂ। ਤੇ ਕਦੇ ਵੀ ਜਿੱਦਾਂ ਹੁਣ ਗੱਲ ਕਰਦੇ ਆ ਵੀ ਜਿਹੜੀ ਗਰੀਬ ਔਰਤ ਹੁੰਦੀ ਆ ਜਾਂ ਮਾੜਾ ਤੋਂ ਮਾੜਾ ਬੰਦਾ ਵੀ ਹੋਊਗਾ ਨਾ, ਉਹਦੀ ਔਰਤ ਦੇ ਕੱਪੜੇ ਪੂਰੇ ਪਾਏ ਹੋਊਗੇ। ਤੇ ਜਿੱਦਾਂ ਜਿੱਦਾਂ ਇਨਸਾਨਾਂ ਕੋਲ ਪੈਸਾ ਵੱਧਦਾ ਵਾ, ਔਰਤਾਂ ਕੋਲ ਪੈਸਾ ਵਧਿਆ ਆ, ਠੀਕ ਹੈ, ਉਹਨਾਂ ਨੇ ਕੱਪੜੇ ਲਾਹੇ ਹੋਏ ਆ, ਉਹ ਵਿਕਾਰਾਂ ਦੇ ਵਿੱਚ ਆ ਜਾਂਦਾ, ਠੀਕ ਹੈ। ਵਿਕਾਰ ਜਿਹੜੇ ਹੈਗੇ ਉਹ ਉਹ ਉਹਦੇ ਨਾਲ ਨਹੀਂ ਕੰਪੈਰੀਜ਼ਨ ਕੀਤੇ ਜਾ ਸਕਦੇ ਠੇਕਿਆਂ ਨਾਲ ਤੇ ਹੋਟਲਾਂ ਨਾਲ। ਤਾਂ ਜੇ ਤੁਸੀਂ ਕੋਠੇ ਖੋਲ੍ਹਦੇ ਹੋ, ਨਿਹੰਗ ਹਰਜੀਤ ਸਿੰਘ ਜੀ, ਜਾਂ ਜਾਂ ਤੁਸੀਂ ਕੋਠੇ ਖੋਲ੍ਹਦੇ ਹੋ ਪਿੰਡ ਜਾਂ ਉੱਥੇ ਸ਼ਹਿਰ ਸ਼ਹਿਰ ਇੱਕ ਇੱਕ ਕੋਠਾ ਖੋਲ੍ਹਦੇ ਹੋ, ਬਾਹਰ ਰੂੜੀਆਂ ਵੀ ਤਾਂ ਹੁੰਦੀਆਂ ਹੀ ਆ, ਸ਼ਹਿਰਾਂ ਦੇ ਬਾਹਰ ਰੂੜੀਆਂ ਹੁੰਦੀਆਂ ਹੀ ਆ, ਇੱਕ ਇੱਕ ਕੋਠਾ ਖੋਲ੍ਹ ਦਿਓ, ਉੱਥੇ ਜਿੱਦਾਂ ਮਰਜ਼ੀ ਆ ਜਿਹੜੀਆਂ ਕਮਲ ਕੌਰ ਵਰਗੀਆਂ ਜਾਂ ਹੋਰ ਆ ਜਿਹੜਾ ਆਪਣਾ ਜਿਸਮ ਫਰੋਸ਼ੀ ਦਾ ਧੰਦਾ ਕਰਨ, ਤੇ ਉਹ ਮੈਨੂੰ ਨਹੀਂ ਲੱਗਦਾ ਵੀ ਉਹਦੇ ਤੇ ਕੋਈ ਇਤਰਾਜ਼ ਹੋਊਗਾ ਲੋਕਾਂ ਨੂੰ ਵੀ ਕੋਈ ਮੋਹਰਿਓਂ ਦੀ ਲੰਘਣਾ ਲੰਘ ਜੂਗਾ, ਅੰਦਰ ਹੀ ਹੋਇਆ ਕਰਨਾ, ਬਾਹਰ ਤਾਂ ਹੋਣਾ ਨਹੀਂ। ਫੇਰ ਗੱਲ ਆ ਗਈ, ਕਹਿੰਦੇ ਜੀ ਕਤਲ ਨੂੰ ਕਤੇ ਕਿਤੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਠੀਕ ਹੈ। ਦੇਖੋ, ਕਤਲ ਉਹਦਾ ਆਪਾਂ ਮੰਨ ਸਕਦੇ ਹਾਂ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਜਿਹੜਾ ਬੰਦਾ ਸਮਾਜ ਲਈ ਕੁਝ ਕਰ ਰਿਹਾ ਹੋਵੇ, ਕੋਈ ਖੋਜ ਕਰ ਰਿਹਾ ਹੋਵੇ, ਕੋਈ ਪੰਥ ਲਈ ਕੁਝ ਕਰ ਰਿਹਾ ਹੋਵੇ, ਕੋਈ ਡਾਕਟਰ ਹੋਵੇ, ਇੰਜੀਨੀਅਰ ਹੋਵੇ, ਕੋਈ ਇਨਕਲਾਬ ਲਿਆ ਰਿਹਾ ਹੋਵੇ, ਕੋਈ ਅਧਿਆਤਮ ਦੇ ਤੌਰ ਤੇ ਮੰਨ ਲਓ ਪਬਲਿਕ ਨੂੰ ਚੇਂਜ ਕਰ ਰਿਹਾ ਹੋਵੇ, ਉਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਕਰਾ ਰਿਹਾ ਹੋਵੇ, ਕੁਝ ਵੀ ਕੋਈ ਉੱਦਾਂ ਦਾ ਮੰਨ ਲਓ ਹੋਵੇ ਹਨਾ, ਉਹਦੀ ਅਵਸਥਾ ਹੋਵੇ, ਉਹਦੇ ਬਾਰੇ ਤੇ ਇਹ ਗੱਲ ਕਹੀ ਜਾ ਸਕਦੀ ਆ ਭਾਈ ਵੀ ਕਤਲ ਨਹੀਂ ਕੀਤਾ ਜਾ ਸਕਦਾ। ਪਰ ਜਿਹੜਾ ਜਿਹੜੇ ਇਨਸਾਨ ਦੇ ਵਿੱਚ ਵਾਇਰਸ ਆ ਜਾਵੇ, ਠੀਕ ਹੈ, ਜਿਹੜੇ ਇਨਸਾਨ ਦੇ ਵਿੱਚ ਵਾਇਰਸ ਆ ਜਾਵੇ, ਚਾਹੇ ਉਹ ਇਦਾਂ ਦਾ ਜਿਸ ਜਿਸਮ ਦਿਖਾ ਕੇ ਪੈਸਾ ਵੱਟਣ ਵਾਲੀਆਂ ਵੇਸਵਾਵਾਂ ਹੋਣ, ਚਾਹੇ ਬਲਾਤਕਾਰ ਕਰਨ ਵਾਲੇ ਦਰਿੰਦੇ ਹੋਣ, ਬੰਦੇ ਹੋਣ, ਠੀਕ ਹੈ, ਜਿਹੜੇ ਬੰਦੇ ਔਰਤਾਂ ਦਾ ਬਲਾਤਕਾਰ ਕਰਦੇ ਆ ਜਾਂ ਜਿਹੜੀਆਂ ਔਰਤਾਂ ਬਲਾਤਕਾਰ ਕਰਵਾਉਣਾ ਚਾਹੁੰਦੀਆਂ ਉਹਨਾਂ ਨੂੰ ਆਕਰਸ਼ਿਤ ਕਰਦੀਆਂ ਆਪਣੇ ਵੱਲ ਨੂੰ, ਤੇ ਜੇ ਉਹ ਵਾਇਰਸ ਲੋਕਾਂ ਦੇ ਵਿੱਚ ਆਇਆ ਹੋਇਆ ਵਾ, ਜੇ ਉਹਨਾਂ ਨੂੰ ਮਾਰ ਦੇਣਾ ਜੋ ਹੋਵੇ ਤੇ ਕੋਈ ਮੈਂ ਨਹੀਂ ਉਹਨੂੰ ਮੰਨਦਾ ਵੀ ਉਹ ਕੋਈ ਗਲਤ ਗੱਲ ਆ, ਉਹ ਜਾਇਜ਼ ਹੀ ਆ। ਤੇ ਕਿੰਨੀ ਆਪਾਂ ਮੰਗ ਕਰਦੇ ਆ ਸਰਕਾਰਾਂ ਤੋਂ ਭਾਈ ਵੀ ਬਲਾਤਕਾਰ ਵਾਲੇ ਨੂੰ ਫਾਂਸੀ ਹੋਣੀ ਚਾਹੀਦੀ ਆ, ਵੀ ਅਰਬ ਦੀਆਂ ਕੰਟਰੀਆਂ 'ਚ ਅਗਲੇ ਚੌਂਕ 'ਚ ਖੜ ਕੇ ਗੋਲੀ ਮਾਰ ਦਿੰਦੇ ਆ, ਠੀਕ ਹੈ। ਕਾਰਨ ਕੀ ਆ ਵੀ ਇੱਕ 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 ਬੰਦੇ ਦਾ ਕਾਮ ਭੜਕਿਆ, ਉਹਨੇ ਬਲਾਤਕਾਰ ਕਰ ਦਿੱਤਾ, ਤੇ ਜਦੋਂ ਔਰਤ ਦਾ ਕਾਮ ਭੜਕਦਾ ਆ ਤੇ ਉਹ ਲੋਕਾਂ ਨੂੰ ਸੱਦੇ ਦਿੰਦੀ ਆ, ਠੀਕ ਹੈ, ਉਦੋਂ ਫਿਰ ਵਿਊ ਆਉਂਦੇ ਆ, ਸਾਰਾ ਕੁਝ ਹੀ ਆ ਨੈੱਟ ਤੇ ਜੋ ਹੁੰਦਾ ਆ, ਠੀਕ ਹੈ, ਕਈਆਂ ਕਈਆਂ ਨਾਲ ਰਿਲੇਸ਼ਨਸ਼ਿਪ ਹੁੰਦਾ ਆ। ਬਲਾਤਕਾਰੀ ਬੰਦਾ ਤੇ ਜਿਹੜੀ ਬਦਚਲਨ ਜਨਾਨੀ ਇੱਕੋ ਜਿਹੇ ਹੁੰਦੇ ਆ ਇਹ, ਇਹਨਾਂ 'ਚ ਕੋਈ ਫਰਕ ਨਹੀਂ ਹੈ। ਤੇ ਜੇ ਬਲਾਤਕਾਰ ਨੂੰ ਬਲਾਤਕਾਰੀ ਨੂੰ ਗੋਲੀ ਮਾਰੀ ਜਾ ਸਕਦੀ ਆ, ਤੇ ਜਿਹੜੀਆਂ ਇਦਾਂ ਸੋਸ਼ਲ ਮੀਡੀਆ ਤੇ ਆਮ ਪਬਲਿਕਲੀ ਜਿਹੜਾ ਗੰਦ ਪਾ ਰਹੀਆਂ ਤੇ ਉਹਨਾਂ ਨੂੰ ਵੀ ਮਾਰੀ ਜਾ ਸਕਦੀ, ਕੋਈ ਗੱਲ ਨਹੀਂ। ਤੇ ਜੇ ਕੋਈ ਬੰਦਾ ਇਹ ਕਹਿੰਦਾ ਵੀ ਹਾਂ ਵੀ ਗੁਰੂ ਸਾਹਿਬ ਦੇ ਟਾਈਮ ਵੀ ਇਦਾਂ ਜਾਂ ਕੁਛ ਵੀ ਆ, ਭਾਈ ਕੋਠੇ ਖੋਲ ਲੈਣ, ਠੀਕ ਆ। ਫਿਰ ਪੋਰਨ ਸਾਈਟਾਂ ਦੀ ਹਾਂ ਗੱਲ ਆਈ ਵੀ ਭਾਈ ਵੀ ਜਿਹੜੇ ਬੰਦੇ ਵਿਰੋਧ ਕਰਦੇ ਆ ਵੀ ਉਹ ਭਾਵੇਂ ਰੋਜ਼ ਪੋਰਨ ਦੇਖ ਕੇ ਸੌਂਦੇ ਹੋਣ ਜਾਂ ਕੁਛ ਇਦਾਂ ਦੀਆਂ ਗੱਲਾਂ ਹਨਾ, ਮੈਂ ਕਮੈਂਟ ਦੇਖੇ ਆ। ਜੇ ਕੋਈ ਬੰਦਾ ਪੋਰਨ ਦੇਖਦਾ ਵੀ ਹੋਊਗਾ, ਉਹ ਵੈਬਸਾਈਟ ਤੇ ਜਾ ਕੇ ਸਰਚ ਕਰਕੇ ਦੇਖਦਾ ਆ, ਠੀਕ ਹੈ, ਆਪਣਾ ਪ੍ਰਾਈਵੇਟ ਪ੍ਰਾਈਵੇਸੀ ਰੱਖੀ ਆ ਉਹਨੇ। ਤੇ ਜੇ ਕਿਸੇ ਨੇ ਅੰਗ ਪ੍ਰਦਰਸ਼ਨ ਕਰਨਾ, ਆਪਣਾ ਪ੍ਰਾਈਵੇਸੀ, ਆਪਣੀਆਂ ਐਪਾਂ ਡਿਫਰੈਂਟ ਬਣਾ ਲੈਣ, ਠੀਕ ਹੈ, ਜਿਹੜੀਆਂ ਅਠਾਰਾਂ ਪਲੱਸ ਦੀਆਂ ਹੋਣ, ਜਿੱਥੇ ਸਪੈਸ਼ਲ ਇਦਾਂ ਦਾ ਹੀ ਗੰਦ ਹੀ ਦਿਖਾਇਆ ਜਾਂਦਾ ਹੋਵੇ, ਤੇ ਉੱਥੇ ਲੋਕੀ ਆਈਡੀਆਂ ਬਣਾ ਲੈਣ ਤੇ ਉਹ ਗੰਦ ਦੇਖੀ ਜਾਣ, ਕੋਈ ਪ੍ਰੋਬਲਮ ਨਹੀਂ। ਪਰ ਪਬਲਿਕਲੀ ਤੁਸੀਂ ਗੰਦ ਨਹੀਂ ਨਾ ਪਾ ਸਕਦੇ ਜਿਹੜਾ ਹੈਗਾ। ਵੀ ਜੇ ਹੁਣ ਗੁਰੂ ਸਾਹਿਬ ਦੇ ਟਾਈਮ ਵੇਸਵਾਵਾਂ ਸੀਗੀਆਂ ਤਾਂ ਕੋਠੇ ਖੁੱਲੇ ਸੀ ਭਾਈ, ਗੁਰੂ ਸਾਹਿਬ ਨੇ ਕੋਈ ਵਿਰੋਧ ਨਹੀਂ ਕੀਤਾ, ਅਸੀਂ ਵੀ ਨਹੀਂ ਕਰਦੇ, ਕੋਠੇ ਖੋਲ ਦਿਓ, ਕੋਈ ਵਿਰੋਧ ਨਹੀਂ। ਪਰ ਪਬਲਿਕਲੀ ਜੇ ਹੁਣ ਤੁਸੀਂ, ਮੈਂ ਨਹੀਂ ਕੋਈ ਇਤਿਹਾਸ ਦੇ ਵਿੱਚ ਪੜ੍ਹਿਆ ਨਾ ਸਿੱਖਾਂ ਦੇ ਜਾਂ ਹਿੰਦੂਆਂ ਦੇ, ਜੇ ਹੋਇਆ ਤੇ ਉਹ ਦੱਸ ਦੇਣ ਮੈਨੂੰ, ਮੈਂ ਉਹਨਾਂ ਦਾ ਚਲੋ ਸਾਨੂੰ ਕੋਈ ਲੈਣਾ ਦੇਣਾ ਨਹੀਂ। ਸਿੱਖਾਂ ਦੇ ਇਤਿਹਾਸ ਦੇ ਵਿੱਚ ਆਪਾਂ ਨਹੀਂ ਪੜ੍ਹਿਆ ਵੀ ਗੁਰੂ ਸਾਹਿਬ ਦੇ ਟਾਈਮ ਵੀ ਕੁੜੀਆਂ ਜਿਹੜੀਆਂ ਹੈਗੀਆਂ ਵੀ ਅੰਗ ਪ੍ਰਦਰਸ਼ਨ ਕਰਦੀਆਂ ਸੀਗੀਆਂ ਤੇ ਜਾਂ ਕੋਈ ਨਗਨ ਮੰਨ ਲਓ ਜਿਹੜੀਆਂ ਹੈਗੀਆਂ ਉਹ ਤੁਰੀਆਂ ਫਿਰਦੀਆਂ ਸੀਗੀਆਂ ਸੜਕਾਂ ਤੇ, ਜਾਂ ਜਿੱਥੇ ਗੁਰੂ ਸਾਹਿਬ ਕੋਈ ਦੀਵਾਨ ਲਾਉਂਦੇ ਸੀ ਜਾਂ ਕੋਈ ਕਿਤੇ ਸੰਗਤ ਇਕੱਠੀ ਹੁੰਦੀ ਸੀ ਉੱਥੇ ਅਸ਼ਲੀਲ ਹਰਕਤਾਂ ਹੁੰਦੀਆਂ ਹੋਣ, ਇਦਾਂ ਦਾ ਕੁਝ ਨਹੀਂ ਹੁੰਦਾ ਸੀ। ਠੀਕ ਹੈ, ਉਦੋਂ ਜ਼ਮਾਨੇ ਅੱਜ ਤੋਂ ਜੇ ਤੀਹ ਚਾਲੀ ਸਾਲ ਵੀ ਪਹਿਲਾਂ ਦੇਖੀਏ ਤਾਂ ਵਧੀਆ ਸੀਗਾ ਟਾਈਮ। ਇਸ ਕਰਕੇ ਅਸ਼ਲੀਲਤਾ ਸ਼ਰੇਆਮ ਪਬਲਿਕਲੀ ਨਹੀਂ ਫੈਲਾਉਣੀ ਚਾਹੀਦੀ। ਜਿਹਨੂੰ ਆਪਣਾ ਜ਼ਿਆਦਾ ਸੌਦਾਬਾਜ਼ੀ ਕਰਨ ਦੀ ਲੋੜ ਆ ਤੇ ਕੋਠਾ ਖੋਲ੍ਹ ਲਵੇ। ਸਰਕਾਰਾਂ ਨੂੰ ਵੀ ਬੇਨਤੀ ਆ ਵੀ ਕੋਠੇ ਖੋਲ੍ਹ ਦਿਓ ਭਾਈ, ਵੀ ਆਪਣੇ ਨਜ਼ਾਰੇ ਲੈਣ, ਕਿਉਂਕਿ ਅਗਲੀਆਂ ਕਹਿੰਦੀਆਂ ਵੀ ਰੋਟੀ ਸਾਡੀ ਇੱਥੋਂ ਹੀ ਚੱਲਦੀ।